ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਵੀਡੀਓ ਵਿੱਚ ਵੀ ਸੂਟ ਬਹੁਤ ਸੋਹਣੇ ਨੇ, ਬਹੁਤ ਪਿਆਰੇ ਡਿਜ਼ਾਈਨ ਰੰਗਾਂ ਨਾਲ ਆਏ ਨੇ। ਰੰਗ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਮੈਂ, ਸਾਰੇ ਅਵੇਲੇਬਲ ਨੇ। ਕਾਟਨ ਦੀਆਂ ਕਲੈਕਸ਼ਨਾਂ ਨੇ ਮੋਸਟਲੀ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ, ਰੰਗ ਤੇ ਪੈਟਰਨ ਵਾਲੇ ਐਡ ਕੀਤੇ ਨੇ। ਇਹਨਾਂ ਵਿੱਚ ਡਿਜ਼ਾਈਨਾਂ ਦੀ, ਰੰਗਾਂ ਦੀ ਕੋਈ ਕਮੀ ਨਹੀਂ ਹੈ। ਇਹਨਾਂ ਵਿੱਚ ਹੋਰ ਵੀ ਕਾਫੀ ਆਪਸ਼ਨਾਂ ਅਵੇਲੇਬਲ ਹੁੰਦੀਆਂ ਨੇ। ਮੈਂ ਇੱਥੇ ਕੁਛ ਕੁ ਆਪਸ਼ਨ ਐਡ ਐਡ ਕੀਤੀਆਂ ਨੇ, ਬਾਕੀ ਇਹਨਾਂ ਦੇ ਜੋ ਵੀ ਅਵੇਲੇਬਲ ਆਪਸ਼ਨਸ ਨੇ ਉਹ ਤੁਸੀਂ ਵੇਖਣੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜਾਣਨਾ ਚਾਹੁੰਦੇ ਹੋ, ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਇਹ ਇੱਕ ਕਲੈਕਸ਼ਨ ਵਿੱਚ ਦੋ ਸੂਟਾਂ ਦੀ ਆਈ ਆ। ਇਹਨਾਂ ਤੋਂ ਇਲਾਵਾ ਬਾਕੀ ਜਿਹੜੀਆਂ ਹੁਣ ਕੰਟੀਨਿਊ ਕਲੈਕਸ਼ਨਾਂ ਚੱਲ ਰਹੀਆਂ ਨੇ ਜਾਂ ਪਹਿਲਾਂ ਵੀ ਜਿਹੜੇ ਸੂਟ ਆਏ ਸੀ, ਇਹ ਸਾਰੇ ਜਿਹੜੇ ਸੂਟ ਨੇ ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਿਆਂ ਦੇ ਵਿੱਚ ਕੋਟਨ ਦੇ ਫੈਬਰਿਕ ਦੇ ਨਾਲ ਤੁਹਾਨੂੰ ਮਿਲ ਜਾਣਗੇ। ਸ਼ਰਟ, ਬਾਟਮ ਤੇ ਦੁਪੱਟਾ ਤਿੰਨੋਂ ਚੀਜ਼ਾਂ ਕੋਟਨ ਦੀਆਂ ਨੇ। ਇਹਨਾਂ ਵਿੱਚ ਤੁਹਾਨੂੰ ਜਿਹੜਾ ਢਾਈ ਮੀਟਰ ਦਾ ਟੌਪ ਦਾ ਫੈਬਰਿਕ, ਢਾਈ ਮੀਟਰ ਦਾ ਬਾਟਮ ਦਾ ਤੇ ਢਾਈ ਮੀਟਰ ਦਾ ਦੁਪੱਟੇ ਦਾ ਫੈਬਰਿਕ ਮਿਲੇਗਾ। ਪਿਓਰ ਕਾਟਨ ਹੈ, ਬਹੁਤ ਸੌਫਟ ਫੈਬਰਿਕ ਹੈ। ਢਾਈ ਮੀਟਰ ਦਾ ਸ਼ਰਟ ਦਾ ਫੈਬਰਿਕ ਆਏਗਾ, ਢਾਈ ਮੀਟਰ ਦਾ ਬਾਟਮ ਦਾ ਆਏਗਾ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਇਹਨਾਂ ਵਿੱਚ ਜਿਹੜੇ ਆ ਕਿ ਹਮੇਸ਼ਾ ਹੀ ਜਿਹੜੀ ਅਵੇਲੇਬਿਲਟੀ ਰਹਿੰਦੀ ਹੈ, ਕਾਫੀ ਹੋਰ ਜ਼ਿਆਦਾ ਆਪਸ਼ਨਾਂ ਦੀ ਰਹਿੰਦੀ ਹੈ। ਇਹ ਜਿਹੜੇ ਨੇ ਇਹ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਜਿਹੜਾ ਕਾਟਨ ਹੁੰਦਾ, ਉਹਦੇ ਨਾਲ ਫੈਬਰਿਕ ਦੇ ਨਾਲ ਆਏ ਨੇ। ਇਹੀ ਸਿਰਫ ਇੱਕ ਕਲੈਕਸ਼ਨ ਹੈ ਜਿਹੜੀ ਅੱਜ ਦੀ ਵੀਡੀਓ ਥੋੜ੍ਹੀ ਹਾਈ ਰੇਂਜ ਵਾਲੀ, ਬਾਕੀ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਘੱਟ ਰੇਟ ਵਾਲੀਆਂ, ਬੜੇ ਹੀ ਪਿਆਰੇ ਫੈਬਰਿਕ ਦੇ ਨਾਲ ਆਈਆਂ ਨੇ। ਇਹੀ ਜਿਹੜੀਆਂ ਕਲੈਕਸ਼ਨਾਂ ਨੇ, ਇਹਨਾਂ ਤੋਂ ਇਲਾਵਾ ਬਾਕੀ ਹੋਰ ਜਿਹੜੀਆਂ ਕਲੈਕਸ਼ਨਾਂ ਨੇ ਉਹਨਾਂ 'ਤੇ ਮੈਂ ਕੋਸ਼ਿਸ਼ ਕਰਾਂਗੀ ਰੇਟ ਡਿਟੇਲ ਵਗੈਰਾ ਇੱਥੇ ਦੱਸ ਦਿਆਂ। ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਸੂਟਾਂ ਦੀ, ਰੰਗਾਂ ਦੀ ਇਹਨਾਂ ਸਾਰੀਆਂ ਕਲੈਕਸ਼ਨਾਂ ਵਿੱਚ ਕੋਈ ਕਮੀ ਨਹੀਂ ਹੈ। ਰੰਗ ਬੜੇ ਪਿਆਰੇ ਤੇ ਸੋਹਣੇ ਨੇ। ਅੱਜ ਕੱਲ੍ਹ ਕੋਟਨ ਦੇ ਕਾਫੀ ਡਿਜ਼ਾਈਨ ਪੈਟਰਨ ਆਏ ਨੇ, ਆਪਸ਼ਨ ਬੜੀਆਂ ਆਈਆਂ ਨੇ। ਇਹ ਵਾਲਾ ਜਿਹੜਾ ਕੈਮਰਿਕ ਕਾਟਨ ਤੁਹਾਨੂੰ ਸ਼ਰਟ ਦਾ, ਕੈਮਰਿਕ ਕਾਟਨ ਦਾ ਬਾਟਮ ਦਾ ਫੈਬਰਿਕ ਮਿਲੇਗਾ। ਨਾਲ ਇਹਦੇ ਜਿਹੜਾ ਦੁਪੱਟਾ ਆਏਗਾ ਮਸਲੀਨ ਦਾ ਆਏਗਾ। ਢਾਈ ਮੀਟਰ ਸ਼ਰਟ ਦਾ ਫੈਬਰਿਕ, ਢਾਈ ਮੀਟਰ ਬਾਟਮ ਦਾ ਫੈਬਰਿਕ, ਦੁਪੱਟਾ ਜਿਹੜਾ ਸਵਾ ਦੋ ਮੀਟਰ ਤੋਂ ਉੱਪਰ ਦਾ ਮਿਲੇਗਾ। ਲੈਸ ਲੱਗੀ ਆ, ਜਿਵੇਂ ਦਾ ਬਾਟਮ ਦਾ ਕਲਰ ਦਾ ਉਵੇਂ ਦਾ ਹੀ ਦੁਪੱਟੇ ਦਾ ਤੁਹਾਨੂੰ ਕਲਰ ਮਿਲੇਗਾ ਨਾਲ। ਇਹਦਾ ਰੇਟ ਪੰਜ ਸੌ ਸੱਠ ਰੁਪਏ ਆ। ਮੋਸਟਲੀ ਵਾਈਟ ਕਲਰ ਦੇ ਦੁਪੱਟੇ ਆ, ਬਾਕੀ ਕੁਛ ਨਾਲ ਜਿਹੜੇ ਆ ਉਹ ਦੁਪੱਟੇ ਜਿਵੇਂ ਦਾ ਬਾਟਮ ਦਾ ਕਲਰ ਆਏਗਾ ਉਵੇਂ ਦੇ ਹੀ ਆਉਣਗੇ। ਜੇਕਰ ਸਟੇਟਸ ਵੇਖਣਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ। ਇਹ ਵਾਲੀ ਜਿਹੜੀ ਕਲੈਕਸ਼ਨ ਹੈ, ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਦੁਪੱਟਾ ਜਿਹੜਾ ਆਏਗਾ ਕੋਟਾ ਦਾ ਆਏਗਾ, ਕੋਟਾ ਚੈੱਕ ਆਏਗਾ। ਬਹੁਤ ਪਿਆਰੇ ਕਲੈਕਸ਼ਨਾਂ ਨੇ ਤੇ ਨਾਲ ਤੁਹਾਨੂੰ ਜਿਹੜਾ ਪੈਚ ਵਰਕ ਲੱਗਾ ਮਿਲੇਗਾ ਦੁਪੱਟੇ ਦੀਆਂ ਸਾਈਡਾਂ ਤੇ, ਦੋ ਸਾਈਡਾਂ ਤੇ ਤੁਹਾਨੂੰ ਪੈਚ ਵਰਕ ਲੱਗਾ ਮਿਲ ਜੇਗਾ।
ਰੇਟ ਇਹਦਾ ਸਿਰਫ ਤੇ ਸਿਰਫ ਸੱਤ ਸੌ ਅੱਸੀ ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਕੀ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਣਗੇ। ਅਤੇ ਜੇਕਰ ਤੁਸੀਂ ਚਾਹੁੰਦੇ ਹੋ ਕਿ ਡੇਲੀ ਦੀਆਂ ਪੋਸਟ ਦੇਖਣੀਆਂ ਤਾਂ ਵੀ ਤੁਹਾਨੂੰ ਸਟੇਟਸ ਸ਼ੋਅ ਹੋ ਜਾਣਗੇ। ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਗਰੁੱਪ ਵਿੱਚ ਐਡ ਕਰ ਲਵਾਂਗੀ, ਫਿਰ ਤੁਹਾਨੂੰ ਉੱਥੇ ਜਿਹੜੀਆਂ ਡੇਲੀ ਦੀਆਂ ਅਪਡੇਟਸ ਆਉਂਦੀਆਂ ਨੇ ਸੂਟਾਂ ਦੇ ਸ਼ੋਅ ਹੋ ਜਾਇਆ ਕਰਨਗੀਆਂ। ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਅਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਟਰੈਂਡ ਨੇ, ਕਿਹੜੇ ਕਿਹੜੇ ਸੂਟਾਂ ਦਾ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਅੱਜ ਕੱਲ੍ਹ। ਸਿਰਫ ਤੇ ਸਿਰਫ ਪੰਜ ਸੌ ਸੱਠਾਂ ਵਿੱਚ ਕੋਟਨ ਦੇ ਬਹੁਤ ਹੀ ਜ਼ਿਆਦਾ ਪਿਆਰੇ ਰੰਗਾਂ ਦੇ ਨਾਲ, ਲਾਈਟ ਟੋਨ ਹੈ ਮੋਸਟਲੀ, ਬੜੇ ਸੋਹਣੇ ਸੂਟ ਆਏ। ਰੰਗ ਇਹਦੇ ਵਿੱਚ ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਅਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you for watching my video.